ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਰਾਜੇਆਣਾ, ਰਾਜੇਆਣਾ ਪਿੰਡ ਮੋਗੇ ਜ਼ਿਲ੍ਹੇ ਦਾ, ਤਹਿਸੀਲ ਇਹਨੂੰ ਬਾਘਾ ਪੁਰਾਣਾ ਪੈਂਦੀ ਹੈ। ਬਾਘੇ ਪੁਰਾਣੇ ਤੋਂ ਜਦੋਂ ਕੋਟਕਪੂਰੇ ਵਾਲੇ ਪਾਸੇ ਨੂੰ ਤੁਰਦੇ ਆ ਤਾਂ ਪਹਿਲਾ ਪਿੰਡ ਰਾਜੇਆਣਾ ਆਉਂਦਾ ਹੈ। ਵੈਸੇ ਤਾਂ ਇਹ ਪਿੰਡ ਮੇਰੇ ਖਿਆਲ 'ਚ ਵੀ ਸਾਰੇ ਵੀਰ ਹੀ ਜਾਣਦੇ ਹੋਣਗੇ ਪੰਜਾਬ ਦੇ ਵਿੱਚ ਜਿਹੜੇ ਰਹਿੰਦੇ ਆ, ਕਿਉਂਕਿ ਰਾਜਨੀਤੀ ਜਿੱਥੋਂ ਸ਼ੁਰੂ ਹੋ ਜੇ ਉਸ ਪਿੰਡ ਨੂੰ ਸਾਰੇ ਹੀ ਜਾਣਨ ਲੱਗ ਜਾਂਦੇ ਆ। ਸੋ ਰਾਜੇਆਣੇ ਪਿੰਡ ਚੋਂ ਇਹ ਵੀਡੀਓ ਬਣਾ ਰਹੇ ਆ ਤੇ ਬਾਈ ਜੀ ਹੋਰਾਂ ਕੋਲ ਮੈਂ ਪਹਿਲੀ ਵਾਰ ਵੀਡੀਓ ਬਣਾਉਣ ਆਇਆ। ਖੇਤੀਬਾੜੀ ਦੇ ਨਾਲ ਨਾਲ ਪਸ਼ੂ ਪਾਲਣ ਦਾ ਕੰਮ ਕਰਦੇ ਆ। ਸਾਰੀਆਂ ਹੀ ਮੱਝਾਂ ਜਿੰਨੀਆਂ ਤੁਸੀਂ ਘਰੇ ਦੇਖੋਗੇ, ਇਹਨਾਂ ਦੀ ਬਾਡੀ ਬਣਤਰ ਦੱਸਦੀ ਹੈ, ਚੰਗੇ ਦੁੱਧ ਵਾਲੀਆਂ ਮੱਝਾਂ ਬਾਈ ਹੋਰੀ ਸੰਭਾਲਦੇ ਆ। ਗੱਲਾਂ ਬਾਤਾਂ ਜਿਹੜੀਆਂ ਆ ਕੇ ਫਾਰਮਲ ਤੌਰ ਤੇ ਕਿਸੇ ਭਰਾ ਨਾਲ ਕਰਦੇ ਆ ਤਾਂ ਬਾਈ ਤੋਂ ਇਹ ਪਤਾ ਲੱਗਾ ਵੀ ਪਹਿਲਾਂ ਇੰਨਾ ਕੁ ਸ਼ੌਂਕ ਰਿਹਾ, HLDB ਜਾਂ CIRB ਤੋਂ ਖੁਦ ਜਾ ਕੇ ਸੀਮਨ ਲਿਆਉਂਦੇ ਰਹੇ ਆ ਮੁਰਾ ਨਸਲ ਦਾ। ਅੱਜ ਇੱਕ ਮੱਝ ਇਹਨਾਂ ਨੇ ਵਿਕਾਊ ਕੀਤੀ ਹੈ, ਸਾਹਮਣੇ ਖੇਲ ਤੇ ਹੀ ਬੰਨ੍ਹ ਲਈ, ਕਿਉਂਕਿ ਜੇ ਖੁਰਲੀ ਤੇ ਪਸ਼ੂ ਨੂੰ ਬੰਨ੍ਹਦੇ ਆ ਤਾਂ ਫਿਰ ਉਹ ਪੱਠਾ ਨੀਰਾ ਖਾਣ 'ਚ ਰੁੱਝ ਜਾਂਦਾ, ਤੇ ਇੱਥੇ ਬਿਹਤਰ ਲੱਗਾ ਵੀ ਤੁਹਾਨੂੰ ਇੱਥੇ ਖੜੀ ਦਿਖਾ ਦਿਆਂਗੇ। ਸੋ ਇਹਦੇ ਬਾਰੇ ਆਪਾਂ ਗੱਲਬਾਤ ਕਰਾਂਗੇ ਵੀਰ ਨਾਲ, ਵੀਡੀਓ ਨੂੰ ਐਂਡ ਤੱਕ ਦੇਖਿਓ। ਸ਼ੁਰੂ 'ਚ ਹੀ ਇੱਕ ਇਨਫੋਰਮੇਸ਼ਨ ਉਹਨਾਂ ਭਰਾਵਾਂ ਵਾਸਤੇ ਜਿਹੜੇ ਸਿਰਫ ਰੇਟ ਸੁਣਨਾ ਚਾਹੁੰਦੇ ਆ ਤਾਂ ਜ਼ਰੂਰ ਦੱਸ ਦਿੰਦਾ ਵੀ ਇਸ ਮੱਝ ਦਾ ਰੇਟ ਵੀਡੀਓ 'ਚ ਨਹੀਂ ਕੀਤਾ ਜਾਣਾ। ਇੱਕ ਹੀ ਕਾਰਨ ਆ ਦੋਸਤੋ, ਜਿਵੇਂ ਮੈਂ ਪਹਿਲਾਂ ਦੱਸਿਆ, ਜਿਹੜਾ ਭਰਾ ਕਦੇ-ਕਦੇ ਪਸ਼ੂ ਵੇਚਦਾ ਹੈ ਉਹ ਕਨਫਿਊਜ਼ ਰਹਿੰਦਾ ਵੀ ਮੈਂ ਆਪਦੀ ਚੀਜ਼ ਦਾ ਮੁੱਲ ਕਿੰਨਾ ਰੱਖਾਂ, ਤੇ ਜੇ ਵੱਧ ਰੱਖਿਆ ਗਿਆ ਫਿਰ ਭਰਾ ਫੋਨ ਘੱਟ ਲਾਉਂਦੇ ਆ, ਤੇ ਜੇ ਘੱਟ ਰੱਖਿਆ ਗਿਆ ਤੇ ਇਹਨਾਂ ਦੀ ਮਿਹਨਤ ਹੈ ਉਹਦਾ ਲਾਸ ਹੁੰਦਾ। ਆਓ ਇਹਦੀ ਜਾਣਕਾਰੀ ਲਈਏ, ਬਾਅਦ 'ਚ ਇਹਨੂੰ ਤੋਰਾਂਗੇ। ਇੱਕ ਚੀਜ਼ ਹੋਰ ਸ਼ੁਰੂ 'ਚ ਦਿਖਾ ਦਿਆਂ, ਇਹਦੀ ਪਿਛਲੇ ਸੂਏ ਦੀ ਝੋਟੀ ਵੀ ਤੁਸੀਂ ਦੇਖ ਲਓ। ਇਹ ਕੱਟੀ ਇਸ ਝੋਟੀ ਦੇ ਪਿਛਲੇ ਸੂਏ ਦੀ ਹੈ। ਇਹ ਤੋਂ ਇਹ ਅੰਦਾਜ਼ਾ ਹੁੰਦਾ ਵੀ ਇੱਕ ਪੂਰੇ ਸਾਲ ਬਾਅਦ ਹੀ ਇਹ ਮੱਝ ਜਿਹੜੀ ਉਹ ਸੂਣ ਲੱਗੀ ਹੈ। ਆਓ ਇਹਦੀ ਡਿਟੇਲ ਵੀਰ ਤੋਂ ਪੁੱਛਦੇ ਹਾਂ। ਬਾਈ ਜੀ ਹੋਰੀ ਦੋਸਤੋ ਆਪਣੇ ਨਾਲ ਹੈ ਤੇ ਬਿਹਾਈਂਡ ਕੈਮਰਾ ਡਿਟੇਲ ਇਹਦੇ ਬਾਰੇ ਦੱਸਣਗੇ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਆਪਣਾ ਦੱਸ ਦਿਓ ਬਾਈ।
ਮੇਰਾ ਨਾਮ ਰਣਜੀਤ ਸਿੰਘ ਹੈ ਜੀ।
ਰਣਜੀਤ ਬਾਈ, ਅੱਜ ਇੱਕ ਆਪਾਂ ਮੱਝ ਵੇਚਣ ਲੱਗੇ ਆ, ਇਹ ਤੋਂ ਪਹਿਲਾਂ ਥੋੜਾ ਜਿਹਾ ਇਹ ਜਾਣਨਾ ਵੀ ਮੱਝਾਂ ਦਾ ਸ਼ੌਂਕ ਪਹਿਲਾਂ ਤੋਂ ਹੀ ਫਿਰ ਚੰਗਾ ਦਾ?
ਹਾਂਜੀ ਬਾਈ।
ਸੀਮਨ ਜਿਹੜਾ ਉਹ HLDB ਜਾਂ CIRB ਤੋਂ ਲਿਆਉਂਦੇ ਰਹੇ ਤੁਸੀਂ?
ਹਾਂਜੀ ਬਾਈ, ਪਹਿਲਾਂ ਸਾਡੇ ਪਿੰਡ ਦੇ ਵਿੱਚ ਜਿਵੇਂ ਜਦੋਂ ਡੈਡੀ ਹੁਣੀ ਕ੍ਰਾਸ ਕਰਾਉਂਦੇ ਸੀ, ਪਿੰਡ 'ਚ ਸਾਹਣ ਚੰਗੇ ਸੀਗੇ ਪਟਵਾਰਖਾਨੇ, ਫਿਰ ਮੈਂ ਜਦੋਂ ਉਹ ਵੇਚਤੇ ਫਿਰ HLDB ਜਾਂ CIRB ਤੋਂ ਉੱਥੋਂ ਜਾ ਕੇ ਸੀਮਨ
ਫਿਰ ਉੱਥੋਂ ਲਿਆਉਣ ਲੱਗ ਗਏ। ਵੱਧ ਤੋਂ ਵੱਧ ਘਰ 'ਚ ਦੁੱਧ ਕਿੰਨਾ ਚੋਇਆ, ਵੱਧ ਤੋਂ ਵੱਧ ਜਿਹੜਾ ਚੋਇਆ ਹੋਵੇ ਕਿਸੇ ਵੀ ਮੱਝ
ਵੱਧ ਤੋਂ ਵੱਧ ਬਾਈ ਤੋਲਿਆ ਅਸੀਂ ਕਦੇ ਵੀ ਨਹੀਂ, ਨਾ ਤਾਂ ਮੇਲੇ ਲੈ ਕੇ ਗਏ ਨਾ ਕਦੇ ਡੈਰੀ ਪਾਇਆ। ਅੰਦਾਜ਼ਾ ਮੰਨ ਲੈਂਦੇ ਵੀ 20 ਲੀਟਰ ਦੇ ਨੇੜੇ ਤੇੜੇ, 20 ਕਿਲੋ ਦੇ ਅੰਦਾਜ਼ਾ ਵੀ ਪਾਸ ਹੋਊਗਾ।
ਡੇਅਰੀ ਨਹੀਂ ਪਾਉਂਦੇ ਮਤਲਬ ਫਿਰ ਇੱਥੋਂ ਘਰਾਂ ਦੇ ਵੀਰ ਲੈ ਜਾਂਦੇ ਆ ਜਾਂ?
ਨਹੀਂ, ਆਪਦੇ ਘਰ ਦਾ ਹੀ। ਪਰਿਵਾਰ ਵੱਡਾ, ਸਾਂਝਾ ਪਰਿਵਾਰ, ਖੇਤੀ ਦੇ ਪਰਿਵਾਰ ਚ ਆਪਦਾ ਲਾਗਤ ਹੋ ਜਾਂਦੀ।
ਅੱਛਾ, ਸਾਂਝਾ ਪਰਿਵਾਰ, ਠੀਕ ਹੈ। ਸੋ ਦੋਸਤੋ ਸਾਰਾ ਦੁੱਧ ਬਾਈ ਕਹਿੰਦਾ ਘਰੇ ਹੀ ਖਪਤ ਹੋ ਜਾਂਦੀ ਹੈ, ਪਰਿਵਾਰ ਵੱਡਾ ਹੈ ਤੇ ਉਹਦੇ ਕਰਕੇ ਖੇਤੀਬਾੜੀ 'ਚ ਲੋੜ ਪੈਂਦੀ ਹੈ ਦੁੱਧ ਦੀ। ਅੱਛਾ ਬਾਈ, ਅੱਜ ਇਹ ਜਿਹੜੀ ਆਪਾਂ ਮੱਝ ਵੇਚਣ ਲੱਗੇ ਹਾਂ, ਕਿੰਨਵਾਂ ਸੂਆ ਇਹਨੇ ਸੂਣਾ?
ਇਹ ਦੂਜਾ ਸੂਆ ਸੂਣ ਲੱਗੀ।
ਅੰਦਾਜ਼ਾ ਕਿੰਨੇ ਦਿਨ ਲੈ ਸਕਦੀ ਹੈ? ਮੋਟਾ ਜਿਹਾ ਅੰਦਾਜ਼ਾ, ਵੈਸੇ ਗਰਮੀ ਹੈ, ਕਦੋਂ ਸੂ ਸਕਦੀ?
ਇਹਦਾ ਹਫ਼ਤੇ ਦੇ ਨੇੜੇ ਤੇੜੇ ਹੀ।
ਇੱਕ ਹਫਤਾ ਹਜੇ ਲੈ ਸਕਦੀ ਹੈ।
ਹਾਂਜੀ।
ਠੀਕ ਹੈ, ਦੂਜਾ ਸੂਆ ਬਾਈ, ਪਹਿਲੇ ਸੂਏ ਅੰਦਾਜ਼ਾ ਦੁੱਧ ਕਿੰਨਾ ਹੈ ਇਹਨੇ ਦਿੱਤਾ ਹੋਊ?
ਅੰਦਾਜ਼ਾ ਬਈ 13-14 ਕਿਲੋ ਪਹਿਲੇ ਸੂਏ ਸੀਗਾ।
ਪਹਿਲੇ ਸੂਏ ਨੇ ਦਿੱਤਾ ਹੋਣਾ।
ਹਾਂਜੀ।
ਰੇਟ ਤੇ ਤਾਂ ਆਪਾਂ ਫੋਨ ਤੇ ਹੀ ਰੱਖਾਂਗੇ ਨਾ?
ਹਾਂਜੀ।
ਸੀਮਨ ਦੀ ਡਿਟੇਲ ਮਿਲ ਜੂਗੀ, ਕਿਹੜੇ ਸੀਮਨ ਦੀ ਆਪ ਹੈ ਜਾਂ ਇਹਦੇ ਭਰਿਆ ਕਿਹੜਾ?
ਇਹ ਬਈ ਘਰ ਦਾ ਸਾਹਣ ਸੀਗਾ, M29 ਦਾ ਸੀਗਾ।
ਅੱਛਾ, M29 ਦਾ ਬੱਚਾ ਸੀ।
M29 ਦੇ ਸਾਹਣ ਦੀ ਸੀ।
ਠੀਕ ਹੈ, ਇਹ ਉਹਦੀ ਹੈ।
ਹਾਂਜੀ।
ਤੇ ਅੱਗੇ ਜਿਹੜਾ ਇਹਦੇ ਲੱਗਾ ਉਹ ਕੁਛ ਹੈ ਧਿਆਨ ਚ?
ਹਾਂਜੀ। ਅੱਗੇ ਹੀ ਜਿਹੜਾ ਇਹਦਾ ਨਹੀਂ, ABC ਦਾ ਹੋਊਗਾ, ਕੋਈ ਵੀ ਹੋਵੇ।
ABC ਦਾ ਕੋਈ ਬੋਲ ਹੋ ਸਕਦਾ।
ਉਹ ਇਹਦੀ ਬੱਚੀ ਵੀ ਜਿਹੜੀ ਉਹ ਵੀ ਪਹਿਲੀ ABC ਦੀ ਹੈ ਹਨਾ।
ਠੀਕ ਹੈ।
ਉਹਦਾ ਵੀ ਨਹੀਂ ਯਾਦ ਰਿਹਾ, ਇਹਦਾ ਵੀ ਨਹੀਂ ਯਾਦ।
ਠੀਕ ਹੈ, ਖੋਲਿਓ ਵੀਰੇ ਨੂੰ ਤੋਰ ਕੇ ਦਿਖਾਈਏ। ਦੋਸਤੋ, ਤੋਰ ਕੇ ਦਿਖਾਉਣੇ ਆ ਤੁਹਾਨੂੰ।
ਲਗਨੇ ਨੂੰ ਖੋਲੀ ਮਾੜਾ ਜਿਹਾ।
ਦੋਸਤੋ, ਸੋਹਣਾ ਇਹਦਾ ਹਵਾਨਾ ਹੈ, ਸੋਹਣਾ ਇਹਦਾ ਢਾਂਚਾ ਹੈ, ਹਾਈਟ ਇਹਦੀ ਮੀਡੀਅਮ ਹੈ, ਥਣਾਂ 'ਚ ਬਿੱਥੀ ਚੰਗੀ ਹੈ, ਹਜੇ ਹਫਤਾ ਲੈ ਸਕਦੀ ਹੈ। ਬਾਕੀ ਮੈਂ ਇਹ ਗੱਲ ਇਸ ਕਰਕੇ ਕਹਿੰਦਾ ਹੁੰਦਾ ਵੀ ਗਰਮੀ ਦੀ ਰੁੱਤ ਹੈ, ਪਸ਼ੂ ਦਾ ਪਤਾ ਨਹੀਂ ਲੱਗਦਾ ਕਦੋਂ ਸੂਪੇ। ਢਾਂਚਾ ਤੁਸੀਂ ਇਹਦਾ ਦੇਖੋ, ਸੋਹਣਾ ਇਹਦਾ ਸਿੰਗ, ਬਾਕੀ ਜਿਹੜਾ ਥਣ ਹਵਾਨਾ ਹੁਣ ਤੁਸੀਂ ਇਹਦਾ ਵੀਡੀਓ 'ਚੋਂ ਦੇਖ ਸਕਦੇ ਹੋ। ਘੁਮਾ ਲਾ ਬਾਈ ਇੱਥੋਂ ਹੀ। ਸੋ ਜਿਹਨੂੰ ਚੰਗੀ ਲੱਗੇ ਤਾਂ ਕੰਟੈਕਟ ਤੁਸੀਂ ਬਾਈ ਨਾਲ ਬਣਾ ਸਕਦੇ ਹੋ। ਰੋਕ ਲਈ ਬਾਈ, ਗੋਹਾ ਕਰ ਲੈਂਦੇ। ਸੋ ਹੁਣ ਮੈਂ ਤੁਹਾਨੂੰ ਇਹਦਾ ਹਵਾਨਾ ਬੈਕ ਸਾਈਡ ਤੋਂ ਦਿਖਾਉਣਾ। ਇਹ ਗੋਹਾ ਕਰਦੀ ਹੈ, ਕਰੜਾ ਗੋਹਾ, ਹਜੇ ਛੇਤੀ ਸੂੰਦੀ ਨੀ ਗੀ ਮੱਝ। ਸੋ ਥਣ ਸੋਹਣੇ ਹੈ ਤੇ ਹਵਾਨਾ ਵੀ ਤੁਸੀਂ ਦੇਖ ਲਓ। ਲੈ ਚੱਲ ਬਾਈ, ਫੇਰ ਲੈ ਚਲੋ ਅੱਗੇ। ਸੋ ਇੱਕ ਹੀ ਨਗ ਦੋਸਤੋ ਅੱਜ ਦੀ ਇਸ ਵੀਡੀਓ 'ਚ ਤੁਹਾਨੂੰ ਦਿਖਾਉਣਾ ਸੀਗਾ। ਢਾਂਚਾ ਇਹਦਾ ਮੈਂ ਤੁਹਾਨੂੰ ਦੱਸਤਾ। ਬੰਨ੍ਹ ਦੀਂ ਬਈ ਇੱਥੇ ਖੇਲ ਤੇ ਹੀ। ਸੋ ਜਿਹਨੂੰ ਚੰਗੀ ਲੱਗੇ ਮੱਝ ਤਾਂ ਕੰਟੈਕਟ ਤੁਸੀਂ ਕਰ ਸਕਦੇ ਹੋ, ਨੰਬਰ ਜਿਹੜਾ ਉਹ ਸਕਰੀਨ ਉੱਤੇ ਬਾਈ ਦਾ ਚੱਲੀ ਜਾਂਦਾ। ਅੱਜ ਦੀ ਵੀਡੀਓ ਦੇ ਵਿੱਚ ਫਿਲਹਾਲ ਮੈਂ ਤੁਹਾਨੂੰ ਇੱਕ ਹੀ ਮੱਝ ਦਿਖਾਉਣੀ ਸੀ ਤੇ ਉਹ ਤੁਸੀਂ ਇਹਨੂੰ ਸਾਹਮਣੇ ਦੇਖ ਸਕਦੇ ਹੋ। ਬਹੁਤ ਮਿਹਰਬਾਨੀ ਦੋਸਤੋ ਇਸ ਵੀਡੀਓ ਨੂੰ ਦੇਖਣ ਲਈ।